ਭਗਵੰਤ ਮਾਨ ਮੁਰਦਾਬਾਦ! ਆਮ ਆਦਮੀ ਸਰਕਾਰ ਮੁਰਦਾਬਾਦ! ਕੇਜਰੀਵਾਲ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਜ਼ਮੀਨ ਚੋਰ ਮੁਰਦਾਬਾਦ! ਜ਼ਮੀਨ ਚੋਰ ਮੁਰਦਾਬਾਦ! ਜ਼ਮੀਨ ਚੋਰ ਮੁਰਦਾਬਾਦ! ਟਰਾਲੀ ਚੋਰ।
ਇਸ ਸਮੇਂ ਅਸੀਂ Jhanjheri ਪਿੰਡ 'ਚ ਮੌਜੂਦ ਆ, ਜਿੱਥੇ ਕਿ 2213 ਕਨਾਲ ਦਾ ਜਿਹੜਾ ਰੌਲਾ ਹੈ, ਜਿਸ ਨੂੰ ਲੈ ਕੇ Jhanjheri ਪਿੰਡ ਵਾਸੀ ਕੱਲ ਡੀਸੀ ਸਾਹਿਬ ਕੋਲ ਵੀ ਜਾਂਦੇ ਨੇ, ਆਪਣਾ ਪੱਤਰ ਦਿੰਦੇ ਆ ਕਿ ਸਰਕਾਰ ਧੱਕੇ ਨਾਲ ਕਬਜ਼ਾ ਕਰਨ ਲੱਗੀ ਹੋਈ ਹੈ, ਜਦ ਕਿ ਕਾਫੀ ਸਾਰੀ ਜ਼ਮੀਨ ਇਹਨਾਂ ਦੇ ਹੱਕ 'ਚ ਹੈ। ਕੁਝ ਜ਼ਮੀਨ ਹੈ ਜਿਹੜੀ ਉਹ 600 ਕੁਛ ਕਨਾਲ ਹੈ ਜਿਹੜੀ, ਉਹਨੂੰ ਜਿਹੜਾ ਲੈ ਕੇ ਇਹਨਾਂ ਨੇ ਪਿੰਡ ਵਾਸੀ ਨੇ ਪਹਿਲਾਂ ਹੀ ਛੱਡ ਦਿੱਤਾ ਸੀਗਾ ਕਿ ਉਹ ਪੰਚਾਇਤੀ ਜ਼ਮੀਨ ਸੀ। ਬਾਕੀ ਇਹਨਾਂ ਦੇ ਨਾਂ ਤੇ ਹੋਣ ਦੇ ਬਾਵਜੂਦ ਵੀ ਸਰਕਾਰ ਧੱਕੇ ਦੇ ਉੱਤੇ ਲੱਗੀ ਹੋਈ ਹੈ। ਹਾਲਾਂਕਿ ਕੱਲ ਡੀਸੀ ਨਾਲ ਮੁਲਾਕਾਤ ਹੁੰਦੀ ਹੈ, ਡੀਸੀ ਨਾਲ ਮੁਲਾਕਾਤ ਕਰਨ ਤੋਂ ਬਾਅਦ ਦੇਰ ਰਾਤ ਜਿਹੜਾ ਆ ਕੁਝ ਲੋਕ ਇੱਥੇ, ਕੁਝ ਪੁਲਿਸ ਪਹੁੰਚਦੀ ਆ ਤੇ ਫਿਰ ਇੱਕ ਵਾਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਿੰਡ ਵਾਸੀ ਇਕੱਠੇ ਹੋਏ ਹੋਏ ਨੇ ਸਾਰੇ, ਮੇਰੇ ਨਾਲ ਮੌਜੂਦ ਆ। ਆਖਿਰ ਕੀ ਪੂਰਾ ਮਾਮਲਾ ਰਾਤ ਦਾ ਰਿਹਾ ਜੀ?
ਦੇਖੋ, ਰਾਤ ਅਸੀਂ ਏਡੀਸੀ ਸਾਹਿਬ ਕੋਲ ਗਏ ਤੇ ਏਡੀਸੀ ਸਾਹਿਬ ਨੇ ਵੀ ਵਿਸ਼ਵਾਸ ਦਵਾਇਆ ਤਾ ਵੀ ਕੋਈ ਨਾ, ਅਸੀਂ ਟਾਈਮ ਦੇ ਦੂੰਗੇ। ਅਸੀਂ ਕਹਿੰਦੇ ਤੇ ਵੀ 2-4 ਦਿਨ ਦਾ ਸਾਨੂੰ ਹਫਤੇ ਦਾ ਟਾਈਮ ਦੇ ਦਿਓ ਵੀ ਅਸੀਂ ਆਪਣੇ ਕਾਗਜ਼ ਪੱਤਰ ਲੋਟ ਕਰ ਲਈਏ, ਵੀ ਕੋਈ ਨਾ ਕੋਈ ਉਪਾਅ ਹੋ ਜਾਊਗਾ, ਨਹੀਂ ਅਸੀਂ ਤੁਹਾਨੂੰ ਬੁਲਾ ਕੇ ਆਪ ਕਬਜ਼ਾ ਦਊਂਗੇ। ਪਰ ਉਹਨਾਂ ਨੇ ਇਹ ਸਾਡਾ ਵੀ ਕੋਈ ਪਰਵਾਹ ਨਹੀਂ ਕਰੀ ਕਿਸੇ ਦੀ ਵੀ। ਜਿੰਨੀ ਪਬਲਿਕ ਗਈ ਵੀ ਤੀ, ਕੋਈ ਧੱਕੇ ਪਰੇ ਉਤਰਿਆ ਏ। ਰਾਤ ਆ ਕੇ ਧੱਕੇ ਤੇ ਕਬਜ਼ਾ ਕਰਨੇ ਦੀ ਕੋਸ਼ਿਸ਼ ਕਰੀ ਹੈ, ਚਾਹੇ ਉਹਨਾਂ ਨੇ ਡਰੋਨ ਰਾਹੀਂ ਨਕਸ਼ਾ ਬਣਾਇਆ ਜਾਂ ਕੁਛ ਕਰਿਆ, ਕੋਈ ਨਾ ਕੋਈ ਧੱਕੇਸ਼ਾਹੀ ਕਰਨ ਲੱਗੇ ਤੇ ਰਾਤ।
ਅੱਛਾ, ਰਾਤ ਨੂੰ ਹੀ ਕਿਉਂ? ਜੇਕਰ ਸਰਕਾਰ ਦੀ ਹੈ ਜ਼ਮੀਨ ਇਹ, ਤੁਹਾਡੇ ਕੋਲ ਕਾਗਜ਼ ਨਹੀਂ ਵੀ, ਸਰਕਾਰ ਕੋਲ ਹੈ ਸਾਰਾ ਸਬੂਤ, ਫਿਰ ਰਾਤ ਨੂੰ ਕਿਉਂ, ਫਿਰ ਦਿਨੇ ਕਿਉਂ ਨਹੀਂ ਆ ਕੇ ਕਬਜ਼ਾ?
ਕਿਉਂਕਿ ਜਿਹੜੀ ਸਰਕਾਰ ਹੈ ਜੀ, ਉਹ ਚੋਰ ਹੈ। ਦਿੱਲੀ ਤੋਂ ਸਰਕਾਰ ਚੱਲ ਰਹੀ ਹੈ। ਭਗਵੰਤ ਮਾਨ ਜਾਂਦੇ ਚੋਰ ਦੀ ਲੰਗੋਟੀ, ਉਹ ਲੋਕਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਿਹਾ ਹੈ। ਜਿਹੜੇ ਵੀ ਜ਼ਿਮੀਂਦਾਰਾਂ ਕੋਲ ਜ਼ਮੀਨ ਹੈ, ਤੁਸੀਂ ਸਾਰੇ ਪੰਜਾਬ 'ਚ ਉਹ ਦੱਬ ਰਿਹਾ ਹੈ, ਕਾਰਪੋਰੇਟ ਘਰਾਣਿਆਂ ਨੂੰ ਜ਼ਮੀਨ ਦੇ ਰਿਹਾ ਵੀ ਜਿੰਨੇ ਕੁ ਵੇਚ ਕੇ ਖੱਟ ਕੇ ਜਾਂ ਮੈਂ ਤਾਂ ਉਹ ਰਾਤ ਦੇ ਹਨੇਰੇ 'ਚ, ਕਿਉਂਕਿ ਰਾਤ ਦੇ ਹਨੇਰੇ 'ਚ ਚੋਰ ਹੁੰਦੀ ਹੈ, ਸਰਕਾਰ ਨਹੀਂ। ਸਰੇਆਮ ਧੱਕਾ ਚੱਲ ਰਿਹਾ। ਰਾਤ ਨੂੰ ਸਾਰੇ ਪਿੰਡ ਵਾਸੀ ਇਕੱਠੇ ਸੀ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਤੁਸੀਂ ਸਾਡੇ ਨਾਲ ਰਹਿਣਾ, ਸਰਕਾਰਾਂ ਆਂਦੀਆਂ ਜਾਂਦੀਆਂ ਰਹਿੰਦੀਆਂ ਐ, ਅਸੀਂ ਤੁਹਾਡੇ ਨਾਲ ਰਹਿਣਾ। ਤੇ ਤੁਸੀਂ ਜੇ ਕਬਜ਼ਾ ਲੈਣਾ ਇਹਨਾਂ ਨੂੰ ਪ੍ਰੋਪਰ, ਅਸੀਂ ਕਹਿੰਦੇ ਸਾਨੂੰ ਪੇਪਰ 'ਤੇ ਵਰਕ ਕਰਕੇ ਪੂਰਾ ਦੇ ਦਿਓ, ਅਸੀਂ ਤਿਆਰ ਹੈ। ਜਿਹੜੀ ਜ਼ਮੀਨ ਤੇ ਕਹਿੰਦੇ ਆ, ਅਸੀਂ ਪਹਿਲਾਂ ਹੀ ਛੱਡੀ ਬੈਠੇ ਆ, ਪਰ ਜਿਹੜੀ ਸਾਡੀ ਜੱਦੀ ਜ਼ਮੀਨ ਹੈ, ਅਗਰ ਉਹ 'ਤੇ ਗੌਰਮੈਂਟ ਜਾਂ ਕੋਈ ਵੀ ਆ ਕੇ, ਚਾਹੇ ਮਿਲਟਰੀ ਲਿਆਉਣ, ਪੁਲਿਸ ਲਿਆਉਣ, ਕੁਝ ਵੀ ਕਰਨ, ਅਸੀਂ ਤਿਆਰ ਬੈਠੇ ਆ। ਵੱਧ ਤੋਂ ਵੱਧ ਸਾਨੂੰ ਮਾਰੇ ਦਊਂਗੇ। ਉਹ ਤੋਂ ਬਾਅਦ
ਕਿੰਨੀ ਜ਼ਮੀਨ, ਕਿੰਨੀ ਜਿਹੜੀ ਤੁਸੀਂ ਛੱਡੀ ਹੋਈ ਆ, ਜਿਹੜੀ ਸਰਕਾਰ ਦਾਅਵਾ ਕਰ ਰਹੀ ਹੈ, ਤੇ ਟੋਟਲ ਕਿੰਨੀ ਜ਼ਮੀਨ ਹੈ ਜਿਹਦੇ ਤੱਕ?
2213 ਕਨਾਲ ਟੋਟਲ ਜ਼ਮੀਨ ਹੈ। 683 ਕਨਾਲ ਜਿਹੜੀ ਪੰਚਾਇਤ ਦੇ ਭਲੇ ਲਈ, ਪਿੰਡ ਦੇ ਭਲੇ ਲਈ, ਸਕੂਲਾਂ ਲਈ ਇਹ ਜ਼ਿਮੀਂਦਾਰਾਂ ਨੇ ਛੱਡੀ ਵੀ ਹੈ, ਉਹ ਆਲਰੇਡੀ ਛੱਡੀ ਵੀ ਹੈ। ਅਸੀਂ ਕਹਿ ਰਹੇ ਉੱਤੇ ਕਰ ਲਓ ਤੁਸੀਂ, ਪਰ ਸਰਕਾਰ ਇੱਕ ਤਰ੍ਹਾਂ ਤੇ ਬੱਤਰ ਹੋਈ ਵੀ ਹੈ ਵੀ ਜ਼ਿਮੀਂਦਾਰਾਂ ਨੂੰ ਖਾਲੀ ਕਰਨਾ, ਜਿਹੜਾ ਕਿ ਸਾਡੇ ਜ਼ਿਮੀਂਦਾਰਾਂ ਦਾ ਰੋਜ਼ਗਾਰ, ਜਿਹੜੇ ਸਾਰਾ ਭਾਈਚਾਰਾ ਜਿਹੜੇ ਤੇ ਰੋਟੀ ਖਾ ਰਿਹਾ, ਉਹਨੂੰ ਖੋਹਣ ਦੀ ਤਿਆਰੀ।
ਜਿੰਨੀ ਵਾਰ ਵੀ ਆਏ ਨੇ, ਤੁਸੀਂ ਕਾਗਜ਼ ਦੀ ਮੰਗ ਕੀਤੀ, ਕਾਗਜ਼ ਦੇਖੇ ਨੇ, ਕੀ ਦਿਖਾਉਂਦੇ ਨੇ ਜਾਂ ਕੀ ਪ੍ਰੂਫ ਹੈਗੇ?
ਉਹ ਤਾਂ ਸਾਨੂੰ ਕੁਛ ਨਹੀਂ ਦਿਖਾ ਰਹੇ, ਪਰ ਰਾਤੀ ਅਸੀਂ ਟ੍ਰੇਲਰ ਜ਼ਰੂਰ ਦਿਖਾਤਾ। ਪਿਕਚਰ ਹਾਲੇ ਬਾਕੀ ਹੈ। ਰਾਤੀ ਉਹ ਟ੍ਰੇਲਰ ਦੇਖ ਲਿੱਤਾ ਉਹਨਾਂ ਨੇ ਕਿ ਤੁਸੀਂ ਜਿੰਨੀ ਕੁ ਜ਼ਬਰਦਸਤੀ ਇਹਨਾਂ ਨਾਲ ਕਰੋਗੇ, ਜਿੰਨਾ ਧੱਕਾ ਕਰੋਗੇ, ਉਹਦਾ ਨਤੀਜਾ ਜਿਹੜਾ ਤੁਹਾਡੇ ਸਾਹਮਣੇ ਆ। ਹਾਲੇ ਤਾਂ ਸਟਾਰਟ ਹੈ ਲੜਾਈ ਇਹ। ਕਾਗਜ਼ਾਂ ਦੀ ਤੁਸੀਂ ਗੱਲ ਕਰ ਰਹੇ ਹੋ, ਜੇ ਕਾਗਜ਼ ਉਹਨਾਂ ਕੋਲ ਹੋਣਗੇ ਤਾਂ ਦਿਖਾਣਗੇ। ਕੱਲ ਉਹਨਾਂ ਨੂੰ ਅਸੀਂ ਬਾਰ, ਕੱਲ ਨਹੀਂ, ਇਹ ਪਰਸੋਂ ਤੋਂ ਕਹਾਣੀ ਚੱਲ ਰਹੀ ਆ। ਇਹ ਸੰਡੇ ਨੂੰ ਅਸੀਂ ਇੱਥੇ ਹੀ ਸੀਗੇ ਜਦੋਂ ਉਹ ਅਸਲੀ ਆਏ ਨੇ। ਆਉਣਾ ਸੀਗਾ ਸਵੇਰੇ 9 ਵਜੇ ਦਾ ਟਾਈਮ ਦਿੱਤਾ, ਅਸੀਂ 9:30, 8 ਵਜੇ ਇੱਥੇ ਆ ਕੇ ਬੈਠ ਗਏ ਹਾਂ ਸਾਰੇ। ਸੈਕਟਰੀ ਇਹਨਾਂ ਦਾ 6 ਵਜੇ ਆ ਕੇ ਬੈਠ ਗਿਆ, ਲੇਕਿਨ ਇਹ 2:30, 3 ਵਜੇ ਜਾ ਕੇ ਆਏ ਨੇ, ਕਿਉਂਕਿ ਇਹਨਾਂ ਨੂੰ ਸਭ ਖਬਰ ਮਿਲ ਚੁੱਕੀ ਸੀ ਕਿ ਜੋ ਮੰਗਣਾ, ਜੋ ਵਕੀਲ ਨੇ ਗੱਲ ਕਰਨੀ ਹੈ। ਜਦੋਂ ਤੁਸੀਂ ਕਿਸੇ ਦੇ ਵਾਸਤੇ ਜਾਂਦੇ ਹੋ, ਇਵਨ ਛੋਟੇ ਜਿਹੇ ਘਰ ਵਾਸਤੇ ਵੀ ਕੋਈ ਜਾਂਦੇ ਹੋ, ਨੋਟਿਸ ਦਿੰਦੇ ਹੋ, ਕੋਈ ਨੋਟਿਸ ਨਹੀਂ ਹੈ। ਇਹ ਕਹਿੰਦੇ ਨੇ 115 ਬੰਦੇ ਨੇ, ਕੋਈ ਪੁਰਸ਼ੋਤਮ ਲਾਲ ਕਿ ਪੁਰਸ਼ੋਤਮ ਸਿੰਘ ਕੋਈ ਬੰਦੇ ਦਾ ਨਾਮ ਦੱਸ ਰਹੇ ਨੇ ਕਿ ਉਹ ਐਂਡ ਅਦਰਸ। ਕੌਣ ਨੇ ਅਦਰਸ? ਪੁਰਸ਼ੋਤਮ ਪੁੱਛਿਆ, ਕਹਿੰਦੇ ਪਿੰਡ ਵਿੱਚ ਪੁਰਸ਼ੋਤਮ ਵਿਚਾਰੇ ਨੂੰ ਪੂਰੇ ਹੋਏ ਨੂੰ ਪਤਾ ਨਹੀਂ ਮੁੱਦਤਾਂ ਹੀ ਹੋ ਗਈਆਂ ਨੇ ਉਸ ਨੂੰ। ਤੇ ਇਹਨਾਂ ਪਾਸ ਕੁਝ ਨਹੀਂ ਆ, ਸਿਰਫ ਜ਼ਬਰਦਸਤੀ ਵਾਲਾ ਕੰਮ ਹੈ। ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ, ਬਿਲਕੁਲ ਠੀਕ ਗੱਲ ਕਹਿ ਰਹੇ ਨੇ। ਹੁਣ ਇਸ ਟਾਈਮ ਸਰਕਾਰ ਦੇ ਕੋਲ ਕੁਝ ਨਹੀਂ ਹੈ। ਸਰਕਾਰ ਨੇ ਜ਼ਮੀਨਾਂ ਸਾਰੀਆਂ ਦੱਬ ਰਹੀ ਹੈ। ਇਕੱਲੀ ਇਹ ਨਹੀਂ ਹੈਗੀ, ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ 'ਚ ਤੁਸੀਂ ਰੋਜ਼ ਦੇਖੋਗੇ, ਹੁਣ ਸਟਾਰਟ ਹੋ ਚੁੱਕਿਆ ਕਿ ਫਲਾਣੇ ਪਿੰਡ ਦੀ ਜ਼ਮੀਨ ਦੱਬ ਰਹੇ ਆ, ਫਲਾਣੇ ਜ਼ਮੀਨ ਪਿੰਡ ਦੀ ਕਰ ਰਹੇ ਆ।
ਦਾ ਕਿਉਂ ਲੱਗ ਰਿਹਾ ਤੁਹਾਨੂੰ ਵੀ ਇੱਥੇ
ਇਸ ਕਰਕੇ ਆ ਦੇਖੋ, ਤੁਹਾਡੇ ਨਾਲ ਰੋਡ ਨਿਕਲ ਰਹੀ ਆ। ਇੱਕ ਟੁਕੜਾ ਇਹ ਫਸਟ ਕਲਾਸ ਟੁਕੜਾ ਆ। 1200 ਅਗਰ 1500 ਅਗਰ ਇਹ ਕਨਾਲ ਹੈ, ਤਾਂ ਦੇਖੋ ਤੁਸੀਂ ਮਲਟੀਪਲਾਈ ਵਾਲਾ 8 ਦੇ ਨਾਲ ਕਰਕੇ ਦੇਖੋ ਕਿੰਨੇ ਏਕੜ ਬਣ ਗਈ ਹੈ। 200 ਦੇ ਕਰੀਬ ਬਣ ਗਈ। 200 ਏਕੜ ਦਾ ਇੱਕ ਬੜਾ ਵਧੀਆ ਪਲਾਟ ਹੈ ਤੇ ਕੋਈ ਵੀ ਇੱਥੇ ਇੰਡਸਟਰੀਅਲਿਸਟ ਆ ਜਾਵੇ, ਕੋਈ ਵੀ ਵੱਡਾ ਘਰਾਣਾ ਆ ਜਾਵੇ, ਉਹਦੇ ਲਈ ਤਾਂ ਬਹੁਤ ਅੱਛੀ ਚੀਜ਼ ਹੈ। ਪੈਸੇ ਜ਼ਿਆਦਾ ਮਿਲ ਰਹੇ ਨੇ ਇਸ ਦੇ। ਇਹ ਕਰੋੜਾਂ ਦੀ ਜਾਇਦਾਦ, ਅਰਬਾਂ ਦੀ ਜਾਇਦਾਦ ਹੈ। ਕਰੋੜ ਤਾਂ ਖਤਮ ਹੋ ਚੁੱਕੇ ਨੇ, ਅਰਬਾਂ ਦੀ ਜਾਇਦਾਦ ਹੈ। ਔਰ ਉਹਨਾਂ ਨੇ ਸੋਚਿਆ ਕਿ ਇੱਥੇ ਕੋਈ ਪੁੱਛਣ ਵਾਲਾ ਤੇ ਹੈ ਨਹੀਂ। ਸੌਦੇ ਹੋ ਚੁੱਕੇ ਨੇ ਕਾਕਾ ਜੀ, ਇਹ ਤਾਂ ਮੈਂ ਇੰਨੀ ਗੱਲ ਦੱਸ ਦਿੰਨੀ ਆ। ਪੰਜਾਬ ਅੱਧਾ ਵਿਕ ਚੁੱਕਿਆ। ਜਿੱਦਣ ਦਾ ਕੇਜਰੀਵਾਲ ਦਿੱਲੀ ਤੋਂ ਵਿਹਲਾ ਹੋ ਕੇ ਆਇਆ, ਉਹ ਪੰਜਾਬ 'ਚ ਆ ਗਿਆ। ਭਗਵੰਤ ਮਾਨ ਜੀ, ਬੜੇ ਮੈਂ ਰਿਸਪੈਕਟ ਨਾਲ ਉਹਨਾਂ ਨੂੰ ਗੱਲ ਕਰ ਰਹੀ ਹਾਂ ਕਿ ਤੁਸੀਂ ਹੁਣ ਇੱਕ ਨਾਟਕ ਮੰਡਲੀ ਦੇ ਨਹੀਂ ਹੈਗੇ, ਤੁਸੀਂ ਹੁਣ ਪਿਕਚਰਾਂ ਵਾਲੇ ਨਹੀਂ ਕਿ ਸਟੇਜ ਦੇ ਉੱਪਰ ਖੜੇ ਹੋ ਕੇ ਡਰਾਮਾ ਕਰ ਰਹੇ ਹੋ। ਤੁਸੀਂ ਇੱਕ ਚੀਫ ਮਿਨਿਸਟਰ ਚੁਣੇ ਹੋਏ ਹੋ, ਤੁਸੀਂ ਇੱਥੋਂ ਦੇ ਪੰਜਾਬ ਦੇ ਇਸ ਟਾਈਮ ਮੋਹਰੀ ਹੋ। ਤੁਸੀਂ ਕਿਉਂ ਉਹਦੇ ਅੱਗੇ ਜਾ ਕੇ ਨੱਚ ਰਹੇ ਹੋ? ਜਿਵੇਂ ਮਦਾਰੀ ਵਾਂਗੂ ਨਚਾ ਰਹੇ ਹੋ, ਨੱਚੀ ਜਾ ਰਹੇ ਹੋ। ਤੁਸੀਂ ਕਹਿੰਦੇ ਹੋ ਫਲਾਨੀ ਜ਼ਮੀਨ ਤੇ ਚਲੋ। ਜੇ ਪ੍ਰਸ਼ਾਸਨ ਦੀ ਅਸੀਂ ਗੱਲ ਕਰੀਏ, ਮੈਂ ਪ੍ਰਸ਼ਾਸਨ ਦਾ ਕਦੇ ਕਸੂਰ ਨਹੀਂ ਕਰਦੀ। ਮੈਂ ਸਰਕਾਰ 'ਚ ਰਹੀ ਹਾਂ, ਮੈਂ ਸਰਕਾਰ ਚਲਾਈ ਆ। ਮੈਨੂੰ ਸਰਕਾਰ ਦਾ ਕੱਲ ਗਰੇਵਾਲ ਜਿਹੜੇ ਸੀਗੇ ਆਪਣੇ, ਮੈਂ ਨਾਮ ਨਹੀਂ ਚਲੋ ਲੈਂਦੀ, ਬੀਡੀਪੀਓ, ਡੀਡੀਪੀਓ ਸਭ ਗੱਲ ਕਰ ਰਹੇ ਸੀ, ਉਹਨਾਂ ਨੂੰ ਮੈਂ ਇੱਕੋ ਗੱਲ ਕਹੀ ਸੀਗੀ ਕਿ ਗਰੇਵਾਲ ਸਾਹਿਬ, ਸਰਕਾਰਾਂ ਆਉਂਦੀਆਂ ਜਾਂਦੀਆਂ ਨੇ, ਸਰਕਾਰਾਂ ਅਸੀਂ ਵੀ ਚਲਾਈਆਂ ਨੇ, ਧੱਕੇ ਅਸੀਂ ਵੀ ਸ਼ਾਇਦ ਕੀਤੇ ਹੋਣਗੇ ਸ਼ਾਇਦ, ਲੇਕਿਨ ਗਰੀਬ ਨਾਲ ਨਹੀਂ। ਤੁਸੀਂ ਧੱਕਾ ਕਰਨਾ ਕਿਸੇ ਅਮੀਰ ਨਾਲ ਕਰੋ। ਇੱਕ ਗਰੀਬ ਜਿਹੜਾ ਕਿ ਉੱਥੇ ਇੱਕ ਛੋਟੇ ਛੋਟੇ ਜਿਹੇ ਟੁਕੜਿਆਂ ਦੇ ਉੱਪਰ ਬੈਠਾ ਆ, ਖੇਤੀ ਕਰ ਰਿਹਾ, ਆਪਣੇ 20 ਬੱਚਿਆਂ ਨੂੰ ਪਾਲ ਰਿਹਾ ਆ, ਅੱਜ ਤੁਸੀਂ ਉਹਨੂੰ ਸੜਕਾਂ ਤੇ ਲੈ ਕੇ ਆ ਰਹੇ ਹੋ।
ਅੱਛਾ, ਕੀ ਐਕਸ਼ਨ ਹੁਣ ਅਗਲਾ ਰਹਿਣ ਵਾਲਾ, ਜੇਕਰ ਹੁਣ ਸਰਕਾਰ ਫੇਰ ਆਉਂਦੇ ਨੇ, ਉਹ ਫੇਰ ਆਪਣੇ ਕੋਈ
ਤਿਆਰ ਹਾਂ ਜੀ, ਅਸੀਂ ਬਿਲਕੁਲ ਤਿਆਰ ਹਾਂ। ਸਾਡੇ ਇਸ ਟਾਈਮ ਸਾਡੀ ਵਕੀਲ ਵੀ ਤਿਆਰ ਨੇ, ਪੂਰੀ ਸਾਡੀ ਚੱਲ ਰਹੀ ਆ, ਕੰਮ ਚੱਲ ਰਿਹਾ।
ਪਿੰਡ ਵਾਸੀ ਇੱਕ
ਇਕਜੁੱਟ SKM।
ਕੱਲਾ ਇਹ ਪਿੰਡ ਨਹੀਂ, ਇਹ ਪਿੰਡ ਨਹੀਂ ਹੈ, ਪੂਰਾ ਪੂਰਾ ਇਲਾਕਾ, ਪੂਰਾ ਜਿੰਨੇ ਆਸ-ਪਾਸ ਦੇ ਪਿੰਡ ਨਹੀਂ ਹੈ। ਅੱਜ ਸਵੇਰੇ ਮੇਰੀ ਅੱਜ ਹੋਰ ਲੋਕਾਂ ਨਾਲ ਵੀ ਗੱਲ ਹੋਈ ਹੈ, ਜਿੱਥੇ ਕਿ ਉਹਨਾਂ ਨੂੰ ਖਦਸ਼ਾ ਹੋ ਗਿਆ, ਕੱਲੇ ਆਪਣਾ ਹੀ ਨਹੀਂ ਹੁਣ ਡਿਸਟ੍ਰਿਕਟ ਦਾ, ਜਿੱਥੇ ਖਦਸ਼ਾ ਹੋ ਗਿਆ ਲੋਕਾਂ ਨੂੰ ਸਾਡੀਆਂ ਜ਼ਮੀਨਾਂ ਜਾ ਰਹੀਆਂ, ਸਾਰੇ ਇੱਥੇ ਆ ਰਹੇ ਨੇ। ਤੁਸੀਂ ਅੱਜ ਦੇਖੋ, ਕੱਲਾ ਪਿੰਡ ਨਹੀਂ, ਇਹਦੇ ਨਾਲ ਹਰ ਇੱਕ ਪਾਰਟੀ ਖੜੀ ਆ, ਕਾਂਗਰਸ ਵੀ ਖੜੀ ਆ, ਅਕਾਲੀ ਦਲ ਖੜ ਗਿਆ, ਇਹਦੇ ਨਾਲ ਆ ਕੇ BJP ਖੜ ਗਈ। ਕਿਸਾਨ ਸਾਡੇ ਭਰਾ ਜਿਹੜੇ ਇੰਨੀਆਂ ਲੜਾਈਆਂ ਲੜ ਕੇ ਆਏ ਨੇ, ਜਿਨ੍ਹਾਂ ਨੇ ਕਿ ਸਾਰੀ ਹੁਣ ਮੈਨੂੰ ਲੱਗਦਾ ਕਿ ਅੱਧੀ ਉਮਰਾਂ ਉੱਥੇ ਹੀ ਨਿਕਲ ਗਈਆਂ ਨੇ, ਉਹ ਸਾਰੇ ਆਏ ਹੋਏ ਨੇ। ਇਹ ਪਿੰਡ ਨਹੀਂ ਹੈ। ਪਿੰਡ ਦੇ ਚ ਰਾਤੀ ਮੇਰੇ ਕੋਲ ਇੱਕ ਖਬਰ ਆਈ ਸੀ ਕੋਈ 7 ਵਜੇ ਦੇ ਕਰੀਬ ਕਿ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਜੀ ਪਿੰਡ ਦੇ ਵਿੱਚ ਪੁਲਿਸ ਆ ਤਿਆਰ ਹੋ ਗਈ ਆ। ਜਿਵੇਂ ਤੁਸੀਂ ਪੁੱਛਿਆ ਵੀ ਰਾਤ ਨੂੰ ਹੀ ਕਿਉਂ ਆ, ਕਿ ਤਿਆਰ ਹੋ ਗਈ ਆ। ਉਹਨਾਂ ਨੇ ਰਾਤੀ ਕਬਜ਼ਾ ਨਹੀਂ ਸੀ ਕਰਨਾ। ਉਸੇ ਵਕਤ ਮੈਂ ਇੱਕ ਮੋਹਤਬਰ ਬੰਦੇ ਨੇ ਇੱਥੇ ਫੋਨ ਕੀਤਾ, ਮੈਂ ਕਿਹਾ ਪੁਲਿਸ? ਕਹਿੰਦੇ ਜੀ ਕੋਈ ਪੁਲਿਸ ਨਹੀਂ ਆਈ। ਮੈਂ ਕਾਕਾ ਜੀ ਪੁਲਿਸ ਆ ਰਹੀ ਆ। ਠੀਕ ਅੱਧੇ 15-20 ਮਿੰਟਾਂ 'ਚ ਮੈਨੂੰ ਉਸ ਸ਼ਖਸ ਦਾ ਫੋਨ ਆ ਗਿਆ, ਕਹਿੰਦੇ ਬੀਬੀ ਜੀ ਉਹ ਤਾਂ ਖਬਰ ਆ ਗਈ ਹੈ ਕਿ ਪੁਲਿਸ ਆ ਗਈ ਆ। ਮੈਂ ਕੱਲੀ ਆ, ਦੋ ਜੀਪਾਂ ਨਹੀਂ ਆ, ਪਿੱਛੇ ਬੱਸਾਂ ਖੜੀਆਂ ਨੇ। ਇਹਨਾਂ ਨੇ ਕੀ ਪਲੈਨਿੰਗ ਹੈ ਇਹਨਾਂ ਦੀ ਕਿ ਰਾਤ ਨੂੰ ਘੇਰਾਬੰਦੀ ਕਰ ਲਓ ਪਿੰਡ ਦੀ, ਇਹ ਸਾਰੇ ਸੁੱਤੇ ਪਏ ਨੇ ਤੇ ਸਵੇਰੇ ਆ ਕੇ ਆਪਣੀ ਬੁਰਜੀਆਂ ਲਗਾ ਲਓ। ਡਰੋਨ ਤਾਂ ਇਦਾਂ ਚਲਾਏ ਹੋਏ ਨੇ ਜਿਵੇਂ ਅਸੀਂ ਬਾਰਡਰ ਦੇ ਉੱਪਰ ਜ਼ਮੀਨਾਂ ਨਾਪਦੇ ਹਾਂ, ਕਿਉਂਕਿ ਮੈਂ ਵੀ ਇੱਕ ਫੌਜੀ ਦੀ ਬੀਵੀ ਹਾਂ, ਮੈਨੂੰ ਪਤਾ ਹਿੰਦੁਸਤਾਨ ਪਾਕਿਸਤਾਨ ਬਾਰਡਰ ਦੇ ਉੱਪਰ ਕੀ ਆ ਜਾਂ ਫਲਾਣੇ ਹੋਰ ਬਾਰਡਰਾਂ ਦਾ ਵੀ ਪਤਾ ਆ। ਉੱਥੇ ਹੁੰਦਾ ਕਿ ਡਰੋਨ ਚਲਾਉਂਦੇ ਨੇ ਕਿ ਆ ਕਿਹੜੀ ਜਿਹੜੀ ਜ਼ਮੀਨ ਉਧਰ ਆ, ਕਿਹੜੀ ਬੁਰਜੀ ਕਿੱਥੇ ਲਾਣੀ। ਇਹ ਤਾਂ ਬੁਰਜੀਆਂ ਤਿਆਰੀ ਕਰੀ ਬੈਠੇ ਨੇ। ਅਰੇ ਹਿੰਮਤ ਹੈ, ਆਓ ਤੁਸੀਂ, ਮੈਂ ਕਹਿ ਰਿਹਾ ਦਿਨੇ ਆਓ। ਉਦਣ ਆਏ ਸੀ ਨਾ, ਤਮਾਸ਼ਾ ਦੇਖ ਕੇ ਚਲੇ ਗਏ ਸੀ। ਹੁਣ ਗੱਲ ਆ ਗਈ ਟਾਈਮ ਦੀ। ਅਸੀਂ ਕੋਈ ਟਾਈਮ ਆਪਣੇ ਕਾਗਜ਼ ਸਿੱਧੇ ਕਰਨ ਵਾਸਤੇ ਟਾਈਮ ਨਹੀਂ ਮੰਗ ਰਹੇ, ਅਸੀਂ ਟਾਈਮ ਉੱਥੇ ਇਹ ਚੀਜ਼ ਦਾ ਮੰਗ ਰਹੇ ਹਾਂ ਕਿ ਜਿਹੜੇ ਤੁਸੀਂ ਕਾਗਜ਼ ਸਾਨੂੰ ਦੇ ਨਹੀਂ ਰਹੇ, ਆਫੀਸ਼ੀਅਲੀ ਢੰਗ ਦੇ ਨਾਲ ਕੋਰਟ ਦੇ ਥਰੂ ਅਸੀਂ ਕਾਗਜ਼ ਤਾਂ ਲੈ ਲਈਏ ਆਪਣੇ, ਕਿ ਸਾਨੂੰ ਆਰਡਰ ਤੇ ਦਿਖਾਓ। ਕੱਲ ਜਿਸ ਟਾਈਮ ਆਰਡਰ ਮੰਗੇ ਨੇ, ਜਦੋਂ ਗੱਲ ਕਰਦੇ ਆ, DC ਕੋਲ ਗਏ ਆ, ADC ਕੋਲ ਜਾਓ, ਇਹ ਗੱਲ ਨਹੀਂ, ਉਹਨਾਂ ਨੇ ਸਾਡੇ ਨਾਲ ਬਹੁਤ ਅੱਛੇ ਤਰੀਕੇ ਨਾਲ ਬਿਹੇਵ ਕੀਤਾ, ਕਿਸੇ ਨੇ ਮਿਸਬਿਹੇਵ ਨਹੀਂ ਕੀਤਾ। ADC ਵੀ ਲੜਕੀ ਨੇ ਬੜੀ ਅੱਛੇ ਤਰੀਕੇ ਨਾਲ ਗੱਲ ਕੀਤੀ ਹੈ, ਲੇਕਿਨ ਉੱਥੇ ਜਿਹੜੇ ਮੋਤਵਰ ਦੋ ਸ਼ਖਸ ਬੈਠੇ ਆ, ਸਿਰ ਨੀਚੇ ਕਰਕੇ ਬੈਠੇ ਹੋਏ ਆ, ਉੱਪਰ ਸਿਰ ਨਹੀਂ ਚੱਕ ਰਹੇ, ਕਿਉਂ ਮਜਬੂਰ ਨੇ।
ਹਾਂ, ਅਸੀਂ ਕਹਿ ਸਕਦੇ ਕਿ ਪ੍ਰਸ਼ਾਸਨ ਜਿਹੜਾ ਮਜਬੂਰ ਹੋ ਚੁੱਕਿਆ ਤੇ ਸਰਕਾਰਾਂ ਜੋ ਹਰਕਤਾਂ ਤੇ ਉਤਰੀਆਂ ਤੁਹਾਡੇ ਸਾਹਮਣੇ ਆ। ਪਿੰਡ ਵਾਸੀ ਜਿਹੜੇ ਇੱਥੇ ਮੌਜੂਦ ਆ, ਤੁਸੀਂ ਵੀ ਨਾਲ ਸਾਰੇ ਹੁਣ ਖੜੇ ਹੋ, ਐਕਸ਼ਨ ਲਈ ਹੁਣ ਪੂਰੀ ਤਰ੍ਹਾਂ ਤਿਆਰ ਬੈਠੇ ਹੋ।
ਅਸੀਂ ਤਾਂ ਦੇਖੋ ਸਰਕਾਰ ਨੂੰ ਇੱਕੇ ਕਹਿ ਸਕਦੇ ਹਾਂ, SKM ਕਿੰਨੀ ਤੇ ਕਹਿਣਾ ਮੈਂ, ਦੇਖੋ ਪਹਿਲਾਂ ਤਾਂ ਟਰੈਲੀ ਚੋਰ ਦਾ ਧੱਬਾ ਲੱਗਿਆ, ਹੁਣ ਅਸੀਂ ਜ਼ਮੀਨ ਚੋਰ ਵੀ ਗੱਲ ਕਹੂੰਗੇ ਇਹਨਾਂ ਨੂੰ, ਭਗਵੰਤ ਮਾਨ ਸਰਕਾਰ ਨੂੰ। ਕਿਉਂ ਜ਼ਮੀਨਾਂ ਹੜੱਪਣ ਲੱਗ ਗਏ, ਕਿਸਾਨਾਂ ਦੀਆਂ ਜ਼ਮੀਨਾਂ ਜਿੱਥੇ ਵੀ ਸਾਮਲਾਟ ਪਈ ਹੈ ਉਸੀ ਪਰ ਕਬਜ਼ਾ ਕਰਨ ਲੱਗੇ। ਸਾਡੀਆਂ ਪਹਿਲਾਂ ਟਰੱਕ ਟਰੈਲੀਆਂ ਚੱਕੀਆਂ ਇਹਨਾਂ ਨੇ, ਚੋਰੀ ਕਰਿਆ ਸਮਾਨ, ਉਹ ਵੀ ਇਹਨਾਂ ਕੋਲ ਤੇ ਹੀ ਬਰਾਮਦ ਹੋਇਆ। ਹੁਣ ਤਾਂ ਬਹੁਤ ਘਿਨਾਉਣੀ ਹਰਕਤ ਪਰ ਉਤਰ ਗਏ। ਇਹਨਾਂ ਨੂੰ ਅਸੀਂ 27 ਵਿੱਚ ਦੱਸੂਗੇ, ਇਹਨਾਂ ਦਾ ਰਿਜ਼ਲਟ 27 ਵਿੱਚ ਮਿਲੂਗਾ। ਜਿਸ ਤਰ੍ਹਾਂ ਕੇਜਰੀਵਾਲ ਦਿੱਲੀ ਤੇ ਉਰੇ ਬੈਠ ਗਿਆ ਨਾ ਆ ਕੇ, ਇਸ ਤਰ੍ਹਾਂ ਇਹਨਾਂ ਨੂੰ ਕੋਈ ਜਗ੍ਹਾ ਨਹੀਂ ਮਿਲਣੀ।
ਬਿਲਕੁਲ, ਇਹ ਤਸਵੀਰਾਂ ਸੋ ਇਸ ਪਿੰਡ ਦੀਆਂ, Jhanjheri ਪਿੰਡ ਦੀਆਂ, ਜਿੱਥੇ ਆਪਣੇ ਹੱਕਾਂ ਦੇ ਲਈ, ਆਪਣੇ ਜ਼ਮੀਨ ਦੇ ਲਈ ਤਮਾਮ ਪਿੰਡ ਵਾਸੀ ਇਕਜੁੱਟ ਹੋ ਕੇ ਨਜ਼ਰ ਆ ਰਿਹਾ। ਨਾਅਰੇਬਾਜ਼ੀ ਜਿਹੜੀ ਕੀਤੀ ਜਾ ਰਹੀ ਹੈ ਅੱਜ ਭਗਵੰਤ ਮਾਨ ਸਰਕਾਰ ਦੇ ਖਿਲਾਫ, ਆਖਿਰਕਾਰ ਇਹੀ ਹੈ ਕਿਉਂਕਿ ਇਨਸਾਫ ਮਿਲੇ, ਇਹਨਾਂ ਦੇ ਹੱਕ ਇਹਨਾਂ ਨੂੰ ਮਿਲਣ। ਕਾਗਜ਼ ਦਿਖਾਉਣ, ਇਹ ਕਹਿੰਦੇ ਜ਼ਮੀਨ ਦਾ ਕਬਜ਼ਾ ਦੇਵਾਂਗੇ, ਪਰ ਜੇ ਕਾਗਜ਼ ਨਹੀਂ ਤਾਂ ਜ਼ਮੀਨ ਦਾ ਕਬਜ਼ਾ ਨਹੀਂ ਹੋਵੇਗਾ, ਜੋ ਚਾਹੇ ਉਹ ਦੇਰ ਰਾਤ ਹੋਣ ਚਾਹੇ ਉਹ ਸਵੇਰ ਹੋਣ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਆਸ਼ਕ, PTC news, Jhanjheri.